ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਇੱਕ ਬਹੁਤ ਵੱਡੀ ਖੁਸ਼ਖਬਰੀ ਕਿਸਾਨਾਂ ਲਈ ਕਿ ਕੀ ਦੁੱਧ ਦਾ ਜਿਹੜਾ ਰੇਟ ਵਧਿਆ ਉਹ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਵਧਿਆਗਾ। ਜਿਵੇਂ ਕਿ ਹਿਮਾਚਲ ਸਰਕਾਰ ਨੇ ਦੁੱਧ ਦਾ ਰੇਟ ਐਤਕੀ ਵਧਾਇਆ ਹੈਗਾ, ਤੇ ਕੀ ਆਪਣੇ ਪੰਜਾਬ ਦੇ ਵਿੱਚ ਵੀ ਦੁੱਧ ਦਾ ਰੇਟ ਜਿਹੜਾ ਵਧੂਗਾ ਜਾਂ ਨਹੀਂ ਵਧੂਗਾ, ਇਹਦੇ ਬਾਰੇ ਵੀ ਕਰਾਂਗੇ ਗੱਲਬਾਤ। ਤੇ ਕਿੰਨਾ ਜਿਹੜਾ ਸਰਕਾਰੀ ਰੇਟ ਕਰ ਦਿੱਤਾ, ਪਹਿਲਾਂ ਕਿੰਨਾ ਸੀਗਾ, ਸਾਰੀ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਆਜੋ ਕਰਦੇ ਆਂ ਗੱਲਬਾਤ ਤੇ ਦੱਸਦੇ ਆਂ ਤੁਹਾਨੂੰ ਵੀ ਕਿੰਨਾ ਰੇਟ ਸਰਕਾਰੀ ਪਹਿਲਾਂ ਸੀਗਾ ਤੇ ਹੁਣ ਕਿੰਨਾ ਮਿਲੂਗਾ, ਤੇ ਆਪਣੇ ਪੰਜਾਬ 'ਚ ਵੀ ਇਹੀ ਰੇਟ ਆਪਾਂ ਨੂੰ ਵਾਧਾ ਹੋਊਗਾ ਦੁੱਧ ਦੇ ਵਿੱਚ। ਜਿਵੇਂ ਕਿ ਹੁਣ ਗਰਮੀ ਦਾ ਸੀਜ਼ਨ ਆ, ਤੇ ਜਦੋਂ ਵੀ ਗਰਮੀ ਦਾ ਸੀਜ਼ਨ ਸਟਾਰਟ ਹੁੰਦਾ ਤੇ ਦੁੱਧ ਤੁਹਾਨੂੰ ਪਤਾ ਕਿ ਪਸ਼ੂ ਸਾਰੇ ਘਟਾ ਜਾਂਦੇ ਆ ਤੇ ਦੁੱਧ ਦਾ ਰੇਟ ਜਿਹੜਾ ਉਹ ਵਧਣਾ ਸਟਾਰਟ ਹੋ ਜਾਂਦਾ। ਪਹਿਲਾਂ ਆਪਾਂ ਨੂੰ ਪਤਾ ਹੀ ਆ ਕਿ ਸਰਦੀਆਂ ਦੇ ਵਿੱਚ ਬਹੁਤ ਕਿਸਾਨ ਭਰਾਵਾਂ ਨੇ ਧਰਨੇ ਵੀ ਲਾਏ ਸੀਗੇ ਤੇ ਦੁੱਧ ਦਾ ਰੇਟ ਜਿਹੜਾ ਨਹੀਂ ਵਧਿਆ ਸੀਗਾ, ਤੇ ਹੁਣ ਸਰਕਾਰ ਨੇ ਦੁੱਧ ਦਾ ਰੇਟ ਵਧਾ ਦਿੱਤਾ ਤੇ ਤੁਹਾਨੂੰ ਦੱਸਦੇ ਆ ਵੀ ਕਿੰਨਾ ਰੇਟ ਕਰਿਆਗਾ, ਆਜੋ ਜਾਣਦੇ ਆ। ਕਿਸਾਨ ਦੋਸਤੋ, ਹਿਮਾਚਲ ਸਰਕਾਰ ਨੇ ਜਿਹੜਾ ਸਰਕਾਰੀ ਦੁੱਧ ਦਾ ਰੇਟ ਵਧਾ ਦਿੱਤਾ। ਗਾਂ ਦਾ ਦੁੱਧ ਜਿਹੜਾ ਅੱਗੇ ਸਰਕਾਰੀ ਰੇਟ ਸੀਗਾ ਅਠੱਤੀ ਰੁਪਏ ਸੀਗਾ, ਅਠੱਤੀ ਰੁਪਈਆਂ ਤੋਂ ਲੈ ਕੇ ਗਾਂ ਦਾ ਦੁੱਧ ਰੇਟ ਹੁਣ ਪੰਤਾਲੀ ਰੁਪਏ ਕਰ ਦਿੱਤਾ ਕਿ ਸਰਕਾਰੀ ਰੇਟ ਹੈ ਜਿਹੜਾ ਪੰਤਾਲੀ ਰੁਪਏ ਲੀਟਰ ਦੁੱਧ ਗਾਂ ਦਾ ਵਿਕਿਆ ਕਰੂਗਾ। ਤੇ ਮੱਝ ਦਾ ਜਿਹੜਾ ਦੁੱਧ ਦਾ ਰੇਟ ਸੀਗਾ ਉਹ ਹੁਣ ਅਠੱਤੀ ਤੋਂ ਲੈ ਕੇ ਪਚਵੰਜਾ ਰੁਪਏ ਕਰ ਦਿੱਤਾ। ਪਚਵੰਜਾ ਰੁਪਏ ਮੱਝ ਦਾ ਦੁੱਧ ਜਿਹੜਾ ਉਹ ਵਿਕਿਆ ਕਰੂਗਾ ਸਰਕਾਰੀ ਰੇਟ ਤੇ। ਤੇ ਇਹ ਜਿਹੜਾ ਹਿਮਾਚਲ ਸਰਕਾਰ ਨੇ ਵਧਾਇਆ ਤੇ ਆਪਣੇ ਪੰਜਾਬ ਸਰਕਾਰ ਨੇ ਹਜੇ ਤੱਕ ਦੁੱਧ ਦਾ ਰੇਟ ਜਿਹੜਾ ਨਹੀਂ ਵਧਾਇਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਆਪਣੇ ਪੰਜਾਬ ਦੇ ਵਿੱਚ ਵੀ ਦੁੱਧ ਦਾ ਰੇਟ ਵਧਣਾ ਚਾਹੀਦਾ ਜਾਂ ਨਹੀਂ ਤੇ ਕਿੰਨਾ ਹੋਣਾ ਚਾਹੀਦਾ। ਸਾਰੇ ਕਮੈਂਟ ਆਪਣੇ ਵੀਡੀਓ ਦੇ ਵਿੱਚ ਸਾਂਝੀ ਕਰਿਓ ਰਾਏ ਤੁਸੀਂ ਵੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।